ਅੱਜ ਤੁਹਾਨੂੰ ਅੰਮ੍ਰਿਤਸਰ ਦੀ ਇੱਕ ਅਜਿਹੇ ਪਿੰਡ ਬਾਰੇ ਦੱਸਾਂਗੇ ਜਿਨ੍ਹਾਂ ਦੇ ਵੱਲੋਂ ਅਨੋਖੀ ਪਹਿਲ ਕੀਤੀ ਗਈ ਹੈ ਨਸ਼ਿਆਂ ਨੂੰ ਲੈ ਕੇ ਉਹਨਾਂ ਵੱਲੋਂ ਪਹਿਲ ਕੀਤੀ ਗਈ ਹੈ ਪਿੰਡ ਮਾਨਾ ਵਾਲਾ ਕਲਾਂ ਦੀ ਇਹ ਤਸਵੀਰਾਂ ਤੁਹਾਡਾ ਨਾਲ ਸਾਂਝੇ ਕਰ ਰਹੇ ਹਾਂ ਜਿੱਥੇ ਕਿ ਉਹਨਾਂ ਦੇ ਵੱਲੋਂ ਨਸ਼ਿਆਂ ਨੂੰ ਬੰਦ ਕਰਨ ਨੂੰ ਲੈ ਕੇ ਪਿੰਡ ਵਾਸੀਆਂ ਨੇ ਵੱਡਾ ਹੀ ਫੈਸਲਾ ਕਰ ਲਿਆ ਹੈ ਪਿੰਡ ਦੇ ਪੜ੍ਹਦੇ ਬੱਚਿਆਂ ਦੀ ਆਈਪੀਐਸ ਜਾਂ ਆਈਐਸ ਪੀਸੀਐਸ ਦੀ ਜਿਹੜੀ ਪੜ੍ਹਾਈ ਦਾ ਖਰਚਾ ਹੈ ਉਹ ਵੀ ਪਿੰਡ ਦੀ ਪੰਚਾਇਤ ਹੀ ਚੁਕੇਗੀ ਸੋ ਪਿੰਡ ਮਾਨਾ ਬਲਾ ਕਲਾ ਦੀ ਇਹ ਤਸਵੀਰ ਜਿੱਥੋਂ ਦੀ ਪਿੰਡ ਦੀ ਪੰਚਾਇਤ ਨੇ ਨਵਾਂ ਮਤਾ ਪਾਸ ਕੀਤਾ ਹੈ ਜਿਸ ਦੇ ਵਿੱਚ ਜੋ ਬੱਚੇ ਪੜ੍ਹਨਾ ਚਾਹੁੰਦੇ ਹਨ ਆਈਪੀਐਸ ਜਾਂ ਆਈਐਸ ਜਾਂ ਪੀਸੀਐਸ ਦੀ ਪੜ੍ਹਾਈ ਕਰਨਾ ਚਾਹੁੰਦੇ ਹਨ ਉਹਨਾਂ ਦੀ ਪੜ੍ਹਾਈ ਦਾ ਖਰਚਾ ਇਹ ਪਿੰਡ ਦੀ ਪੰਚਾਇਤ ਚੁਕੇਗੀ ਪਿੰਡ ਦੀ ਨਵੀਂ ਬਣੀ ਪੰਚਾਇਤ ਨੇ ਮੀਟਿੰਗ ਕਰਕੇ ਪੰਜ ਅਹਿਮ ਮਤੇ ਪਾਸ ਕੀਤੇ ਹਨ ਜਿਨ੍ਹਾਂ ਦੇ ਵਿੱਚੋਂ ਪਹਿਲਾ ਪਿੰਡ ਦੇ ਸਟੇਡੀਅਮ ਦਾ ਨਾਮ ਡਾਕਟਰ ਮਨਮੋਹਨ ਸਿੰਘ ਦੇ ਨਾਂ ਤੇ ਰੱਖਣ ਅਤੇ ਪਿੰਡ ਚ ਨਸ਼ਾ ਵੇਚਣ ਵਾਲਿਆਂ ਤੇ ਕਾਨੂੰਨੀ ਕਾਰਵਾਈ ਕਰਨ ਦੀ ਗੱਲ ਕਹੀ ਹੈ ਅਤੇ ਉਸ ਦਾ ਸਮਾਜਿਕ ਬਾਈਕਾਟ ਕਰਨਾ ਤੇ ਉਸ ਦੇ ਘਰ ਦੀ ਨਿਯਮਤ ਨਿਗਰਾਨੀ ਕਰਨ ਦਾ ਫੈਸਲਾ ਕੀਤਾ ਗਿਆ ਹੈ ਇਸ ਤੋਂ ਇਲਾਵਾ ਪਿੰਡ ਵਿੱਚ ਪੈਦਾ ਹੋਣ ਵਾਲੀ ਬੱਚੀ ਲਈ 3100 ਰੁਪਏ ਦੀ ਐਫ ਡੀ ਕਰਨ ਦਾ ਵੀ ਫੈਸਲਾ ਲਿੱਤਾ ਹੈ ਇਸ ਦੇ ਨਾਲ ਹੀ ਬੱਚਿਆਂ ਦੀ ਪੜ੍ਹਾਈ ਦੇ ਲਈ ਆਈ ਪੀਐਸ ਜਾਂ ਆਈਐਸ ਜਾਂ ਪੀਸੀਐਸ ਦੀ ਪੜ੍ਹਾਈ ਕੋਈ ਬੱਚਾ ਕਰਨਾ ਚਾਹੁੰਦਾ ਹੈ ਉਹੋ ਵੀ ਪਿੰਡ ਦੀ ਪੰਚਾਇਤ ਹੀ ਕਰੇਗੀ ਜੇਕਰ ਕੋਈ ਦਾਨੀ ਸੰਜਣ ਸੱਜਣ ਸਾਡੇ ਤੌਰ ਤੇ ਇਹ ਕੰਮ ਮੁੱਦਾ ਚੁੱਕਣਗੇ ਸੋ ਪਿੰਡ ਦੇ ਵਿੱਚ ਕਿਸੇ ਸਮਾਗਮ ਲਈ ਡੀਜੇ ਦੀ ਇਜਾਜ਼ਤ ਲੈਣੀ ਪਵੇਗੀ ਤੇ ਡੀਜੇ ਰਾਤ 10:30 ਵਜੇ ਤੱਕ ਹੀ ਲਗਾਇਆ ਜਾਵੇਗਾ ਸੋ ਮਾਨਾ ਵਾਲਾ ਕਲਾ ਦੇ ਪਿੰਡ ਦੀ ਪੰਚਾਇਤ ਨੇ ਇੱਕ ਅਹਿਮ ਫੈਸਲਾ ਲਿਆ ਹੈ ਤਸਵੀਰਾਂ ਤੁਹਾਡਾ ਨਾਲ ਸਾਂਝਾ ਕਰ ਜਿਸ ਦੇ ਵਿੱਚ ਤੁਸੀਂ ਦੇਖਦੇ ਹੋ ਕਿ ਪਿੰਡ ਦੀ ਪੰਚਾਇਤ ਵੱਲੋਂ ਇਸ ਦੇ ਪੋਸਟਰ ਲੱਗ-ਲੱਗ ਪਿੰਡ ਦੇ ਵਿੱਚ ਜੋ ਕਿ ਛਾਪੇ ਗਏ ਨੇ ਕੰਦਾ ਤੇ ਲਗਾਤਾਰ ਤੇ ਗਏ ਨੇ ਸੋ ਆਓ ਤੁਹਾਨੂੰ ਸੁਣਾਉਣੀਆ ਕੀ ਕਹਿਣਾ ਇਸ ਮੌਕੇ ਤੇ ਪਿੰਡ ਵਾਸੀਆਂ ਦਾ ਸੋ ਪਿੰਡ ਦੇ ਸਾਬਕਾ ਸਰਪੰਚ ਤੇ ਕਾਂਗਰਸ ਆਗੂ ਸੁਖਰਾਜ ਸਿੰਘ ਰੰਧਾਵਾ ਨੇ ਆਪਣੇ ਪਿੰਡ ਦੇ ਚੰਗੇ ਭਵਿੱਖ ਦੇ ਲਈ ਇਹ ਜਿਹੜਾ ਕਿ ਫੈਸਲਾ ਕੀਤਾ ਹੈ ਪਿੰਡ ਦੀਆਂ ਔਰਤਾਂ ਨੇ ਪਿੰਡ ਨੂੰ ਨਸ਼ਾ ਮੁਕਤ ਕਰਨ ਲਈ ਵੀ ਜਿਹੜਾ ਕਿ ਕਿਹਾ ਆਓ ਤੁਹਾਨੂੰ ਸੁਣਾਉਣੀਆ ਅਪਰਾਣਾ ਕੀਤਾ ਗਿਆ ਕਿਹਦੇ ਦਾ ਅਪਰਾਣਾ ਠੀਕ ਹੈ ਹਾਂ ਠੀਕ ਹੈ ਜੀ ਠੀਕ ਹੈ ਸਾਨੂੰ ਤਾਂ ਹੀ ਪਤਾ ਬਿਲਕੁਲ ਲੱਗਦਾ ਹੈ ਜਿਵੇਂ ਬੱਚੀਆਂ ਨੂੰ ਪੜ੍ਹਾਉਣ ਦੇ ਵਿੱਚ ਮਦਦ ਮਿਲੂਗੀ ਹਾਂਜੀ ਹਾਂਜੀ ਗਾਇਦਾ ਬਾਕੀ ਨਸ਼ੇ ਦੇ ਖਿਲਾਫ ਨਸ਼ੇ ਦੇ ਮਾੜੇ ਹੀ ਆ ਜੀ ਮਾੜੇ ਹੀ ਸਾਰੇ ਪਿੰਡ ਦੇ ਮਾੜੇ ਸਮਝਦੇ ਵੀ ਉਹਦੇ ਤੇ ਕੰਮ ਕਰਨ ਦੀ ਲੋੜ ਹੈ ਹਾਂਜੀ ਠੀਕ ਹੈ ਰੋਕਣਾ ਚਾਹੀਦਾ ਠੀਕ ਹੈ ਜੀ ਜੀ ਆਪਣਾ ਨਾਮ ਦੱਸ ਦਿਓ ਮੇਰਾ ਨਾਮ ਖਤਰ ਸਿੰਘ ਹੈ ਜੀ ਖਤਰ ਸਿੰਘ ਜੀ ਜਿਹੜਾ ਪਿੰਡ ਮਾਨਾ ਵਾਲੇ ਦੀ ਪੰਚਾਇਤ ਵੱਲੋਂ ਮਤੇ ਪਾਸ ਕੀਤੇ ਗਏ ਆ ਉਹਦੇ ਵਿੱਚ ਇੱਕ ਨਸ਼ੇ ਨੂੰ ਲੈ ਕੇ ਵੀ ਮਤਾ ਹੈ ਕੀ ਕਹਿਣਾ ਚਾਹੋਗੇ ਹਾਂਜੀ ਦੇਖੋ ਜੀ ਪੰਚਾਇਤ ਨੇ ਜਿਹੜਾ ਨਸ਼ੇ ਦੇ ਖਿਲਾਫ ਮਤਾ ਪਾਇਆ ਜੀ ਇਹ ਬਹੁਤ ਹੀ ਵਧੀਆ ਜੀ ਇਹ ਪ੍ਰਾਲਾਇਤ ਬਹੁਤ ਚਿਰ ਪਹਿਲਾਂ ਹੋ ਜਾਣਾ ਚਾਹੀਦਾ ਸੀ ਚਲੋ ਫਿਰ ਵੀ ਪੰਚਾਇਤ ਦੇ ਬਹੁਤ ਬਹੁਤ ਧੰਨਵਾਦੀਆਂ ਜਿਨ੍ਹਾਂ ਨੇ ਕਦਮ ਚੁੱਕਿਆ ਸਾਡੇ ਪਿੰਡ ਦੇ ਨਸ਼ੇ ਦੇ ਬਹੁਤ ਹੀ ਮਾੜੇ ਹਲਾਤੇ ਆ ਜੀ ਬਹੁਤ ਹੀ ਜ਼ਿਆਦਾ ਨਸ਼ੇ ਦਾ ਕਾਰਨ ਪਿੰਡ 'ਚ ਚੋਰੀਆਂ ਵਾ ਵਧ ਹੁੰਦੀਆਂ ਜੀ ਲੁੱਟਾਂ ਖੋਹਾਂ ਜ਼ਿਆਦੀਆਂ ਹੁੰਦੀਆਂ ਧੀਆਂ ਭੈਣਾਂ ਦਾ ਆਉਣਾ ਜਾਣਾ ਔਖਾ ਹੋਇਆ ਜੀ ਅਸੀਂ ਇਸ ਦਲੋਂ ਪੰਚਾਇਤ ਦੇ ਬਹੁਤ ਬਹੁਤ ਧੰਨਵਾਦੀ ਵੀ ਜਿਹੜਾ ਇਹਨਾਂ ਨੇ ਨਸ਼ਾ ਮਤ ਆ ਪਾਇਆ ਇਹੀਂ ਚਾਹੁੰਦੇ ਕਿ ਸਾਰਾ ਪਿੰਡ ਵਾਸੀ ਇਹਦਾ ਸਾਥ ਦੇਣਾ ਤੇ ਲੱਗਦਾ ਵੀ ਇਹਦੇ ਨਾਲ ਕੋਈ ਠੱਲ ਪਾਉਗੀ ਨਸ਼ੇ ਹਾਂਜੀ ਪਾਉਗੇ ਜੀ ਜ਼ਰੂਰ ਜੇ ਪਿੰਡ ਵਾਸੀ ਸਾਰੇ ਸਾਧਨ ਦੇ ਰਲ ਕੇ ਚੱਲਣਗੇ ਤੇ ਜ਼ਰੂਰ ਠੱਲ ਪਾਉਗੇ ਜੀ। ਹਾਂਜੀ। ਅਸੀਂ ਸਰ ਆਪਣਾ ਨਾਮ ਦਾ ਸਿੱਧੀ ਪ੍ਰੇਟਾ ਨਾਮ ਕੀ ਮਤੇ ਪਾਸ ਕੀਤਾ ਗਿਆ ਤੇ ਪ੍ਰੇਟਾ। ਸਾਡੀ ਸਮੁੱਚੀ ਪੰਚਾਇਤ ਵੱਲੋਂ ਮੇਰਾ ਨਾਮ ਸੁਖਰਾਜ ਸਿੰਘ ਹੰਦਾਵਾ ਗ੍ਰਾਮ ਪੰਚਾਇਤ ਪਿੰਡ ਮਾਨਾ ਵਾਲਾ ਕਲਾਮ ਵੱਲੋਂ ਜਿਹੜੇ ਮਤੇ ਪਾਸ ਕੀਤੇ ਗਏ ਨੇ ਸਾਡੇ ਸਮਾਜ ਨੂੰ ਵੇਖਦਿਆਂ ਹੋਇਆਂ ਤੇ ਪਿਛਲੇ ਦਿਨੀ ਜੋ ਸਾਡੇ ਮਹਿਰੂਮ ਨੇਤਾ ਸਾਡੇ ਡਾਕਟਰ ਮਰਮੋਹਨ ਸਿੰਘ ਸਵਰਗਵਾਸੀ ਉਹਨਾਂ ਦੀ ਯਾਦ ਨੂੰ ਸਮਰਪਿਤ ਕਰਾਂਗੇ ਅਸੀਂ ਆਪਣਾ ਪਿੰਡ ਦਾ ਖੇਡ ਸਟੇਡੀਅਮ ਤੇ ਜੋ ਪਿੰਡਾਂ ਦੇ ਵਿੱਚ ਨਸ਼ੇ ਦੇ ਹਾਲਾਤ ਨੇ ਉਹਨਾਂ ਨੂੰ ਦੇਖਦਿਆਂ ਹੋਇਆਂ ਤੇ ਗਰੀਬ ਬੱਚੀਆਂ ਜੋ ਸਾਡੇ ਬੱਚੀਆਂ ਨਵ ਜੰਮੀਆਂ ਬੱਚੀਆਂ ਉਹਨਾਂ ਵਾਸਤੇ ਜੋ ਸਕੀਮਾਂ ਵੱਖਰੀਆਂ ਵੱਖਰੀਆਂ ਆਪਣੀ ਪੰਚਾਇਤ ਵੱਲੋਂ ਲਾਗੂ ਕਰਾਂਗੇ ਸਰ ਜਿਹੜਾ ਤੁਸੀਂ ਬੱਚਿਆਂ ਦੀ ਪੜ੍ਹਾਈ ਨੂੰ ਲੈ ਕੇ ਵੀ ਫੈਸਲਾ ਲਿਆ ਇਸ ਤੋਂ ਇਲਾਵਾ ਡੀ ਜੇ ਨੂੰ ਲੈ ਕੇ ਵੀ ਇੱਕ ਮਤਾ ਪਾਸ ਕੀਤਾ ਗਿਆ ਉਹ ਕੀ ਮਤੇ ਨੇ ਉਹਦੇ ਬਾਰੇ ਪੜ੍ਹੋਗੇ ਪਿੰਡ ਦੀਆਂ ਜਿਹੜੀਆਂ ਸਾਡੇ ਬੱਚੀਆਂ ਜਿਹੜੇ ਲੜਕੀ ਲੜਕੀਆਂ ਜੋ ਪੜ੍ਹਨਾ ਚਾਹੁੰਦੇ ਨੇ ਆਪਣੇ ਜੀਵਨ ਨੂੰ ਵਧੀਆ ਬਤੀਤ ਕਰਨਾ ਚਾਹੁੰਦੇ ਨੇ ਉਹਨਾਂ ਵਾਸਤੇ ਪੰਚਾਇਤ ਵੱਲੋਂ ਆਈਐਸ ਆਈਪੀਐਸ ਪੀਸੀਐਸ ਦੀ ਜਿੰਨੀ ਵਿੱਦਿਆ ਦਾ ਖਰਚਾ ਹੋਏਗਾ ਸਾਡੀ ਪੰਚਾਇਤ ਵੱਲੋਂ ਉਹਦਾ ਖਰਚਾ ਪੂਰਾ ਚੁੱਕਿਆ ਜਾਵੇਗਾ ਤੇ ਜਿਹੜੇ ਡੀਜੇ ਦਾ ਜਿਹੜਾ ਸਿਸਟਮ ਹੈ ਕਿਉਂਕਿ ਬੱਚੇ ਸਾਰਾ ਇੱਕ ਘਰ ਦਾ ਪ੍ਰੋਗਰਾਮ ਹੁੰਦਾ ਤੇ ਸਾਰਾ ਪਿੰਡ ਡਿਸਟਰਬ ਹੁੰਦਾ ਇਸ ਕਰਕੇ ਅਸੀਂ ਡੀਜੇ ਉੱਤੇ ਪੂਰਨ ਪਾਬੰਦੀ ਲੱਗੇਗੀ ਕਿ ਸਾਢੇ 10 ਵਜੇ ਤੋਂ ਬਾਅਦ ਸਾਡੇ ਪਿੰਡ ਦੇ ਵਿੱਚ ਕੋਈ ਵੀ ਐਡਾ ਵੱਡਾ ਸਾਊਂਡ ਜਾਂ ਡੀਜੇ ਸਿਸਟਮ ਨਹੀਂ ਚੱਲੇਗਾ ਬਿਨਾ ਪਰਮਿਸ਼ਨ ਤੋਂ ਜੇ ਉਹਨੂੰ ਡੀਜੇ ਵੀ ਚਲਾਉਣਾ ਹੋਵੇ ਉਹਦੀ ਪਰਮਿਸ਼ਨ ਲੈਣੀ ਹੋਏਗੀ ਜੇ ਉਹ ਇਸ ਦੀ ਉਲੰਘਣਾ ਕਰਦਾ ਤੇ ਉਸ ਨੂੰ 11000 ਰੁਪਏ ਦਾ ਸੀ ਜੁਰਮਾਨਾ ਪਾਵਾਂਗੇ ਜਿਹੜੇ ਨਸ਼ੇ ਵੇਚਣ ਵਾਲੇ ਨੇ ਜਾਂ ਕਰਨ ਵਾਲੇ ਨੇ ਕੀ ਉਹਨਾਂ ਦਾ ਕੋਈ ਸਮਾਜਿਕ ਬਾਈਕਾਟ ਕਰਨ ਦੀ ਵੀ ਗੱਲ ਬਿਲਕੁਲ ਜੀ ਬਿਲਕੁਲ ਜੀ ਅਸੀਂ ਨਾ ਆਪਣੇ ਪਿੰਡ ਦੇ ਵਿੱਚੋਂ ਅਸੀਂ ਸਾਰੀ ਸਮੁੱਚੀ ਸਾਡੀ ਪੰਚਾਇਤ ਇਸੇ ਕਰਕੇ ਬਣੀ ਸੀ ਕਿਉਂਕਿ ਜਿੰਨੇ ਵੀ ਨਸ਼ਾ ਵੇਚਦੇ ਨੇ ਉਹ ਆਪਣੇ ਘਰਾਂ ਦਾ ਗੁਜ਼ਾਰਾ ਕਰਨ ਵਾਸਤੇ ਵੇਚਦੇ ਨੇ ਪਰ ਜਿਹੜਾ ਆਉਣ ਵਾਲੀ ਸਾਡੀ ਪੀੜ੍ਹੀ ਦਾ ਨੁਕਸਾਨ ਹੋ ਰਿਹਾ ਉਸ ਦੇ ਬਾਰੇ ਉਹਨਾਂ ਨੂੰ ਕੋਈ ਚਿੰਤਾ ਨਹੀਂ ਪਰ ਸਾਡੀ ਪੰਚਾਇਤ ਵੱਲੋਂ ਉਹਨਾਂ ਦਾ ਪੂਰਨ ਤੌਰ ਤੇ ਬਾਈਕਾਟ ਕੀਤਾ ਜਾਵੇਗਾ ਅਸੀਂ ਉਹਨਾਂ ਨੂੰ ਬਹੁਤ ਵਾਰਨਿੰਗਾਂ ਦਿੱਤੀਆਂ ਪਰ ਉਹ ਉਹਨਾਂ ਨੇ ਉਹਨਾਂ ਦੇ ਉੱਤੇ ਕੋਈ ਵੀ ਅਸਰ ਨਹੀਂ ਸੀ ਪਰ ਅਸੀਂ ਹੁਣ ਉਹਨਾਂ ਨੂੰ ਆਈਡੈਂਟੀਫਾਈ ਕਰਕੇ ਉਹਨਾਂ ਦੇ ਘਰਾਂ ਦੇ ਗਾੜੀ ਵੀ ਤਕਤੀਆਂ ਲਾਵਾਂਗੇ ਜੀ ਹੁਣ ਵੀ ਉਹ ਸੁਧਰੇ ਨਾ ਦੇ ਲੱਗਰ ਕਰਕੇ ਕਿੰਨੀਆਂ ਮੌਤਾਂ ਹੋ ਗਿਆ ਮਾਨਾ ਵਾਲੇ ਦੇ ਮਾਨਾ ਵਾਲ ਦੇ ਵਿੱਚ ਮੌਤਾਂ ਕਾਫੀ ਹੋ ਚੁੱਕੀਆਂ ਨੇ ਤੇ ਗਾਂ ਵੀ ਜੋ ਹਾਲਾਤ ਨੇ ਜੋ ਸਾਡੇ ਬੱਚਿਆਂ ਦੇ ਹਾਲਾਤ ਨੇ ਉਹ ਵੀ ਬਹੁਤ ਤਰਸਯੋਗ ਨੇ ਕਿਉਂਕਿ ਜਿਹੜਾ ਇੱਕ ਨਸ਼ਾ ਪੀਣ ਵਾਲਾ ਵਿਅਕਤੀ ਆ ਉਹਨੂੰ ਉਸ ਦੀ ਪੀੜਾ ਦਾ ਅੱਜ ਨਹੀਂ ਪਤਾ ਲੱਗਦਾ ਪਰ ਉਸ ਦੀਆਂ 2-3 ਪੀੜ੍ਹੀਆਂ ਜਿਹੜੀਆਂ ਬਰਬਾਦ ਹੋ ਜਾਂਦੀਆਂ ਨੇ ਕਿਉਂਕਿ ਅੱਜ ਜੋ ਸਾਡੇ ਸਮਾਜ ਦੇ ਵਿੱਚ ਜਿੰਨੀ ਮਤਲਬ ਸਾਨੂੰ ਦਿੱਕਤ ਆ ਰਹੀ ਹੈ ਨੌਜਵਾਨ ਪੀੜ੍ਹੀਆਂ ਸਾਡੇ ਬੱਚੇ ਜਾਂ ਉਹਨਾਂ ਦੇ ਬੱਚਿਆਂ ਦੇ ਗਾਂ ਜਿਹੜੇ ਸਪਰਮ ਆ ਉਹ ਬਹੁਤ ਥੀਕ ਹੋ ਰਹੇ ਨੇ ਗਾਂ ਮਤਲਬ ਸਾਡੀ ਪੀੜ੍ਹੀ ਵਾਸਤੇ ਤਰਸਯੋਕ ਜਿਹੜੇ ਨਸ਼ਾ ਦਾ ਫੈਸਲਾ ਲਿਆ ਗਿਆ ਉਹ ਕੀ ਆ ਜੀ ਦੇਖੋ ਜੀ ਉਹ ਭਰੂਣ ਹੱਤਿਆ ਨੂੰ ਰੋਕਣ ਵਾਸਤੇ ਅਸੀਂ ਕੀਤਾ ਆ ਵੀ ਆਪਣੇ ਬੱਚਿਆਂ ਨੂੰ ਤੁਸੀਂ ਜਨਮ ਦਿਓ ਅਸੀਂ 3100 ਰੁਪਏ ਦੀ ਐਫ ਡੀ ਤੇ ਇੱਕ ਰੁੱਖ ਲਾਜ਼ਮੀ ਆਪਣੇ ਉਹਨਾਂ ਪਰਿਵਾਰ ਵੱਲੋਂ ਲਾਣਾ ਹੋਵੇਗਾ ਤੇ ਹੋਰ ਵੀ ਅਸੀਂ ਉਹਨਾਂ ਦੇ ਵਿਆਹ ਦਾ ਵੀ ਖਰਚਾ ਚੁੱਕਿਆ ਕਰਾਂਗੇ ਸਾਡੀ ਪੰਚਾਇਤ ਵੱਲੋਂ ਇਹ ਉਪਰਾਲੇ ਹੋਣਗੇ ਜਿਹੜੇ ਨੌਜਵਾਨ ਨਸ਼ਾ ਕਰਦੇ ਨੇ ਉਹ ਜੇ ਨਸ਼ਾ ਕਰ ਰਹੇ ਨੇ ਤਾਂ ਪੰਚਾਇਤ ਵੱਲੋਂ ਉਪਰਾਲਾ ਕੀਤਾ ਜਾਵੇਗਾ ਉਹਨਾਂ ਨੂੰ ਸੈਂਟਰ ਦੇ ਵਿੱਚ ਖੜਨ ਦੇ ਬਿਲਕੁਲ ਜੀ ਬਿਲਕੁਲ ਅਸੀਂ ਪੰਚਾਇਤ ਵੱਲੋਂ ਉਹਨਾਂ ਦਾ ਡੀਡਿਕਸ਼ਨ ਸੈਂਟਰਰ ਦਾ ਅਰੇਂਜ ਪ੍ਰੋਪਰ ਕਰਕੇ ਦਵਾਂਗੇ ਉਹਨਾਂ ਦੀ ਹੈਲਪ ਪੂਰੀ ਕਰਾਂਗੇ ਅਸੀਂ ਉਹਨਾਂ ਨੂੰ ਮਤਲਬ ਜੀ ਪਰ ਪ੍ਰੋਪਰ ਉਹਨਾਂ ਨੂੰ ਗਾਈਡ ਕਰਾਂਗੇ ਉਹਨਾਂ ਦੀ ਜਿੰਨੀਆਂ ਵੀ ਮਤਲਬ ਜ਼ਰੂਰਤਾਂ ਹੋਣਗੀਆਂ ਅਸੀਂ ਉਹਨਾਂ ਨੂੰ ਹੱਲ ਕਰਾਂਗੇ ਪਰ ਉਹ ਨਸ਼ਾ ਛੱਡਣ ਤੇ ਆਪਣੇ ਪਿੰਡ ਦੇ ਵਿੱਚੋਂ ਚੋਰੀ-ਕਚਾਰੀ ਨੂੰ ਰੋਕਣ ਤੇ ਮਤਲਬ ਜਰਾ ਕੰਟਰੋਲ ਕਰਨ ਤੇ ਸਾਡਾ ਸਹਿਯੋਗ ਕਰਨ ਜੀ ਪਰਦਾਜੀ ਆਪਣਾ ਨਾਮ ਤੇ ਪਿੰਡ ਦਾ ਨਾਮ ਬੋਲੋ ਮੇਰਾ ਨਾਮ ਛਿੰ다 ਸਿੰਘ ਹੈ ਜੀ ਮੈਂ ਮਿਹਨਤਰੀ ਦਾ ਕੰਮ ਕਰਦਾ ਜੀ ਕਿਹਾ ਜੀ ਮੈਂ ਪਰਾਲਾ ਕੀਤਾ ਗਿਆ ਕਿਤੇ ਦਾ ਪਰਾਲਾ ਤੇ ਮਨਾਲ ਚੱਕੀ ਕੀ ਮੁਸ਼ਕਲ ਆ ਰਹੀ ਹੈ ਜੀ ਦੇਖੋ ਜੀ ਪਰਾਲਾ ਸਰਪੰਚ ਸਾਹਿਬ ਨੇ ਬਹੁਤ ਵਧੀਆ ਕੀਤਾ ਵਾ ਠੀਕ ਹੈ ਜੀ ਇਸ ਪਰਾਲੇ ਤੇ ਅਸੀਂ ਬਿਲਕੁਲ ਸਹਿਮਤ ਹਾਂ ਪਰ ਜੋ ਨਸ਼ੇ ਦਾ ਹਾਲਾਤ ਹੈ ਨਾ ਸਾਡੇ ਪਿੰਡ ਦੇ ਵਿੱਚ ਬਹੁਤ ਬੁਰਾ ਆ ਰਿਹਾ ਮੇਰੇ ਬੱਚੇ ਨੇ ਨੌਨ ਮੈਡੀਕਲ ਕੀਤਾ ਮੇਰੇ ਬੱਚੇ ਨੇ ਵਧੀਆ ਵਧੀਆ ਪੜ੍ਹਾਈਆਂ ਕੀਤੀਆਂ ਮੇਰਾ ਬੱਚਾ ਬਰਬਾਦ ਹੋਇਆ ਪਿਆ ਮੈਂ ਇਸ ਟਾਈਮ ਰੋਗੇ ਕਹਿਣਾ ਨਸ਼ੀ ਆਲੇ ਦਾ ਬਰਬਾਦ ਕਰ ਦੋ ਜੋ ਕੁਝ ਹੈਗਾ ਇਹਨਾਂ ਦਾ ਇਹਨਾਂ ਤੇ ਪੂਰੀ ਬੰਦੀ ਲਾਈ ਜਾਵੇ ਮੈਂ ਇੰਨਾ ਕੁ ਦੁਖੀ ਹਾਂ ਬੱਚੇ ਦੇ ਉੱਤੋਂ ਬਹੁਤ ਜ਼ਿਆਦਾ ਇਹਨਾਂ ਦਾ ਬੇੜਾ ਗਰਕ ਹੋ ਜਾਏ ਇਹਨਾਂ ਨਸ਼ਿਆ ਦੇ ਨਾਲ ਬਰਬਾਦ ਕਰਤੀ ਦੁਨੀਆ ਸਾਰੀ ਸਾਰਾ ਪਿੰਡ ਬਰਬਾਦ ਕਰਕੇ ਰਹਿ ਤਾ ਸੋਨਰਗੇ ਬੱਚੇ ਲੋਕਾਂ ਦੇ ਰੋਲਦੇ ਫਿਰਦੇ ਆ ਉਹਨਾਂ ਦੀਆਂ ਮਾਵਾਂ ਰੋਂਦੀਆਂ ਫਿਰਦੀਆਂ ਧਾਵਾਂ ਮਾਰਦੀਆਂ ਫ ਉਹ ਨਸ਼ਾ ਸਾਡੇ ਘਰ ਤੋਂ ਨਿਕਲ ਤੋਂ ਬਾਹਰ ਨਸ਼ਾ ਮਿਲੰਡਿਆ ਬਾ ਤੇ ਉਹਨਾਂ ਨੂੰ ਕੀ ਲੋੜ ਛੱਡਣ ਦੀ ਜਦੋਂ ਨਸ਼ਾ ਸਾਡੇ ਪਿੰਡ ਤੋਂ ਬੰਦ ਹੋ ਜਾਏਗਾ ਤੇ ਫਿਰ ਇਸ ਕੋਈ ਦਾ ਬਚਾਅ ਹੋਏਗਾ ਨਹੀਂ ਤੇ ਪਿੰਡ ਦੇ ਵਿੱਚ ਬਹੁਤ ਬੁਰਾ ਹਾਲ ਜੀ ਇੰਨਾ ਕੋ ਬੁਰਾ ਹਾਲ ਹੈ ਇੰਨੇ ਹਾਲਾਤ ਬੁਰੇ ਆ ਮੈਂ ਹੱਥ ਜੋੜ ਕੇ ਸਪੰਸਾ ਬਗੜੀ ਬੇਨਤੀ ਕਰਦਾ ਇਹ ਨਸ਼ੇ ਦੇ ਉੱਤੇ ਨਾਥ ਪਾਈ ਜਾਵੇ ਇਹਨੂੰ ਪੂਰਾ ਨਸ਼ੇ ਨਸ਼ੇ ਵਾਲਿਆਂ ਬੰਦਿਆਂ ਨੂੰ ਬਰਬਾਦ ਕੀਤਾ ਜਾਵੇ ਇਹਨਾਂ ਨੇ ਆਪਣੇ ਘਰ ਬਣਾ ਲਿਆ ਕੋਠੀਆਂ ਪਾ ਲਈਆਂ ਇਹਨਾਂ ਨੇ ਤੇ ਸਾਡੇ ਘਰ ਬਰਬਾਦ ਕਰਕੇ ਰਹਾਤੀ ਆ ਸਾਡਾ ਘਰ ਵੇਖੋ ਜਾ ਕੇ ਅਸੀਂ ਇਸ ਟਾਈਮ ਪੈਸੇ ਪੈਸੇ ਤੋਂ ਮਤਾ ਦਿਆਂ ਸਾਡਾ ਬੱਚਾ ਰੋ ਕੇ ਤੁਹਾਡੇ ਕੋ ਬਹੁਤ ਬੁਰੇ ਹਾਲਾ ਸਾਡੇ ਸਾਡੀ ਬੇਨਤੀ ਹੱਥ ਜੋੜ ਕੇ ਤੁਹਾਡੇ ਕੋਲ ਧੰਨਵਾਦ ਕੀ ਨਾਮ ਤੇ ਕਿਹੜਾ ਪਿੰਡ ਹੈ ਜੀ ਕਟਾ ਮੰਨ ਦਾ ਕਲਾ ਕੀ ਨਾਮ ਹੈ ਟਕਾ ਲਖਵਿੰਦਰ ਕਿਹਦਾ ਦਾ ਪ੍ਰਾਲਾ ਜਿਹੜਾ ਪੰਚਾਇਤ ਵਾਲੋ ਕਿਦਾ ਕਿੰਨੇ ਸਹਿਮਤ ਹੈ ਗਏ ਕੈਂਸਲਿੰਗ ਨਾਲੋਂ ਅਸੀਂ ਬੜੇ ਸਹਿਮਤ ਆਂ ਅਸੀਂ ਨਹੀਂ ਹੁਣ ਵੀ ਮੁੱਦਾ ਚੁੱਕਣ ਨੂੰ ਤਿਆਰ ਆਂ ਇਹਦੇ ਕੀ ਹਾਲਾਤ ਕੀ ਹੈ ਪਿੰਡ ਦੇ ਵਿੱਚ ਅਸੀਂ ਵੀ ਹੁਣੇ ਚੁੱਕਾਂਗੇ ਹੁਣ ਵੀ ਆਪਣੇ ਪਾਸਵਰਡ ਬਣਾਉਣ ਦੇ ਆਏ ਫਿਰ ਪਿੰਡ ਦਾ ਸਰਪੰਚ ਕੋਲ ਲੈ ਕੇ ਫਿਰ ਥਾਣੇ ਜਾਵਾਂਗੇ ਉਹ ਤੇ ਆਪਣਾ ਨਾਂ ਕੋਲ ਨਾ ਕਾਉਂਦੇ ਇਹ ਆਪਣਾ ਮਤਲਬ ਆ ਪਿੰਦੇ ਹਾਲਾਤ ਜਿਆਦੇ ਮਾੜੇ ਆ ਥੋੜੇ ਵੀ ਨਹੀਂ ਜੋ ਕਰ ਕਰ ਵਿਕਣ ਦੇ ਜੋ ਇੱਥੇ ਕੁੜੀ ਛੁੱਟ ਜਾਂਦੇ ਆ ਦੂਜਣ ਕਹਿੰਦੇ ਚੋਕ ਕੇ ਲਾ ਜੋ ਆ ਪਾਹੇ ਬੁੱਚ ਪਾ ਕੇ ਗਾਂ ਜਾਂਦੇ ਆ ਤੁਸੀਂ ਸਮਝਦੇ ਹੋ ਕਿ ਇਹਦੇ ਤੇ ਰੋਕ ਲੱਗਣੀ ਚਾਹੀਦੀ ਐ ਨਹੀਂ ਅਸੀਂ ਦੇ ਅੱਖਾਂ ਦਾ ਰੋਕ ਲੰਗਾ ਸਾਡੇ ਆਪ ਬੱਚੇ ਖੁਦ ਲੈ ਕਰਦੇ ਰੋਈ ਨਾ ਕੀ ਕਰੀਏ ਮਨ ਨਾਲ ਦੇ ਵਿੱਚ ਨਸ਼ੇ ਕਰਕੇ ਬੜੀਆਂ ਮੌਤਾਂ ਹੋਈਆਂ ਦੀ ਮਾਵਾਂ ਕਰ ਲੌਂਦੀਆਂ ਆਪਣੀਆਂ ਕਿ ਬੱਚੇ ਨੂੰ ਬਚਾਇਆ ਜਾਵੇ ਪੰਜਾਬੀ ਜਵਾਨੀ ਨੂੰ ਬਚਾਇਆ ਜਾਵੇ ਗਾਂ ਦੇ ਛੋਟੀ ਪੀੜ੍ਹੀ ਦੀ ਸੋਚੋ ਉਹ ਤੇ ਬੂੰਡੇ ਛੱਡ ਦਿੰਦੇ ਆ ਬੀੜੀਆਂ ਪੀ ਪੀ ਕਹਿੰਦੇ ਬੱਚੇ ਗਾਂ ਪੀਂਦੇ ਆ ਕੀ ਕਰੂ ਕੋਈ ਮਾਂ ਮਾਂ ਨੇ ਜਰਮ ਜਤਾਲ ਕਰਮ ਤੇ ਨਹੀਂ ਦੇ ਦਿੱਤੇ ਨਾਲ ਉਹਨੂੰ ਤੇ ਜਿੱਦਾਂ ਇਹਨਾਂ ਨੇ ਕਿਹਾ ਕਿ ਜਿਹੜੀਆਂ ਬੱਚੀਆਂ ਪੜ੍ਹਨਾ ਚਾਹਣਗੀਆਂ ਉਹਦਾ ਸਾਰਾ ਖਰਚਾ ਪੰਚਾਇਤ ਕਰੇਗੀ ਉਹ ਵਧੀਆ ਕੰਮ ਬਹੁਤ ਸਭ ਤੋਂ ਵਧੀਆ ਗੱਲ ਦੀ ਪੰਚਾਇਤ ਦਾ ਬਹੁਤ ਤੰਨਵਾ ਰਿਹਾ ஆதாத்தோச்சே